Chaudhary ਸਾਹਿਬ, ਮਾਮਲਾ ਤੁਸੀਂ ਸੁਣੀ ਲਿਆ, ਇਹ ਕੋਈ ਵੱਡੇ ਖੁਲਾਸੇ ਹੋਣ ਕਰਕੇ ਇਹ ਕਤਲ ਕੀਤਾ ਗਿਆ ਜਾਂ ਲੱਚਰਤਾ ਪ੍ਰਮੋਟ ਹੋ ਰਹੀ ਸੀ ਇਸ ਕਰਕੇ ਕਤਲ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪਹਿਲਾਂ ਤਾਂ ਮੇਰੇ ਅੰਮ੍ਰਿਤਪਾਲ ਨੂੰ ਸਵਾਲ ਹੈ ਵੀ ਕਿਹੜਾ ਸੰਵਿਧਾਨਕ ਅਹੁਦਾ ਤੇਰੇ ਕੋਲੇ ਪੰਜਾਬ ਦਾ, ਕਿਹੜੇ ਦਲ ਦਾ ਅਹੁਦਾ ਤੇਰੇ ਕੋਲੇ, ਤੂੰ ਬਾਣਾ ਪਾਇਆ ਹੋਇਆ ਹੈ, ਕਿਹੜੀ ਤੇਰੀ ਬੰਦੀ ਹੈ, ਬੁੱਢਾ ਦਲ ਜਾਂ ਤਰਨਾ ਦਲ?
ਰਾਜੇ ਮਹਾਰਾਜਿਆਂ ਦੇ ਦਰਬਾਰਾਂ ਦੇ ਵਿੱਚ ਨਾਚ ਹੁੰਦੇ ਸੀ, ਡਾਂਸ ਹੁੰਦਾ ਸੀ, ਲੋਕ ਧੀਆਂ ਭੈਣਾਂ ਤੱਕ ਛੱਡੇ ਹੁੰਦੇ ਸੀ, ਜੰਗੀਰਾ ਲੈ ਲੈਂਦੇ ਸੀ। ਉਹ ਕੌਣ ਸੀ?
ਹਾਂ, ਉਹ ਵੀ ਪੰਜਾਬੀ ਸੀ ਸਰ।
ਵੀ ਕੰਚਨ ਕੁਮਾਰੀ ਹੈ ਜਿਹੜੀ, ਇਹ ਕੋਮਲ ਕੌਰ ਹੈ, ਇਹਨੂੰ ਜਿਹੜਾ ਇਹ ਮਤਲਬ ਕਤਲ ਕੀਤਾ ਗਿਆ ਵੀ ਇਹ ਗਲਤ ਹੋਇਆ ਜੀ ਇਸ ਨਾਲ?
ਬਿਲਕੁਲ ਗਲਤ ਹੋਇਆ ਜੀ। ਇਹਨੂੰ ਕਿਹਨੇ ਪਾਵਰਾਂ ਦੇ ਦਿੱਤੀਆਂ ਜੀ? ਕਿਹੜੇ ਬੰਦੇ ਨੇ ਇਹਨੂੰ 5-5 6-6 ਹਥਿਆਰ ਲਈ ਫਿਰਦੇ ਐ, ਕਿਹਨੇ ਦਮਾਲੇ ਦਿੱਤੇ ਐ? ਚਲੋ ਠੀਕ ਆ, ਅੰਮ੍ਰਿਤ ਛਕ ਲਿਆ ਤੁਸੀਂ, ਗੁਰੂ ਵਾਲੇ ਬਣ ਗਏ ਹੋ, ਪਰ ਗੁਰੂ ਵਾਲੇ ਬਣਨ ਦੇ ਲਈ ਜੇਕਰ ਤੁਸੀਂ ਨਿਹੰਗ ਸਿੰਘ ਦਾ ਬਾਣਾ ਪਾਉਣਾ, ਉਹਦੇ 'ਚ ਦਲ ਵੀ ਜ਼ਰੂਰੀ ਹੈ, ਕਿਹੜੇ ਦਲ ਦਾ ਤੁਸੀਂ ਹਿੱਸਾ ਹੋ।
ਕਈ ਲੋਕ ਤਾਂ ਬਹੁਤ ਸਪੋਰਟ ਚ ਆਏ ਪਏ ਨੇ, ਉਹਨੂੰ ਤਾਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਬਣਾਉਣ ਦੀਆਂ ਗੱਲਾਂ ਚੱਲ ਪਈਆਂ ਵੀ ਇਹਨੂੰ ਜਥੇਦਾਰ ਬਣਾਇਆ ਜਾਵੇ, ਇਹਨੇ ਕੰਮ ਹੀ ਬੜਾ ਵਧੀਆ ਕੀਤਾ।
ਇਹਨੇ ਜਿਹੜਾ ਕਤਲ ਕਰਤਾ, ਕੋਈ ਸਜ਼ਾ ਵੀ ਦੇ ਸਕਦੇ ਸੀ, ਕੋਈ ਲੱਤ ਬਾਂਹ ਭੰਨ ਦੇ ਉਹਦੀ, ਜਾਂ ਆਹ ਕਾਹਦੇ ਵਾਸਤੇ ਬਣਾਏ ਐ? ਆਫੀਸਰ ਲੁਧਿਆਣੇ ਦੇ ਵਿੱਚ ਸੀਪੀ ਸਾਹਿਬ ਬੈਠੇ ਐ, ਉਹਨੂੰ ਸ਼ਿਕਾਇਤ ਕਰੋ, 10 ਦਿਨ ਅੰਦਰ ਲਵਾਓ, ਆਪਣੇ ਆਪ ਹਟ ਜੂਗੀ। ਪਰ ਇਹ ਤੁਹਾਨੂੰ ਕੀ ਦਿੱਤਾ ਵੀ ਬੰਦੇ ਜਨਾਨੀ ਨੂੰ ਮਾਰ ਦਿਓ?
ਚੌਧਰੀ ਸਾਹਿਬ, ਜੇ ਗੰਦ ਦੀ ਗੱਲ ਕਹਿੰਦੇ ਆ ਵੀ ਆਪਣੇ ਲੱਚਰਤਾ ਦੀ ਗੱਲ ਕਰਦੇ ਆ, ਸਾਡੇ ਪੰਜਾਬੀ ਗਾਇਕ ਜਿਨ੍ਹਾਂ ਨੇ ਹਥਿਆਰਾਂ ਦੇ ਗਾਣੇ ਗਾਏ ਨੇ, ਬਹੁਤ ਲੱਚਰਤਾ ਵੀ ਫੈਲਾਈ ਹੈ, ਵੀਡੀਓ ਵੀ ਲੱਚਰਤਾ ਵਾਲੇ ਬਣਾਏ ਨੇ, ਫਿਲਮਾਂ ਵੀ ਬਣੀਆਂ ਨੇ, ਫਿਰ ਉਹ ਸਾਰਿਆਂ ਨੂੰ ਵੀ ਸੋਧਾ ਲੱਗੂਗਾ।
ਮੈਂ ਤਾਂ ਉਹੀ ਤਾਂ ਕਹਿੰਦਾ, ਲਾਓ ਫਿਰ ਸੋਧਾ, ਤੁਸੀਂ ਤੁਹਾਡੇ 'ਚ ਤਾਕਤ ਹੈਗੀ, ਲੱਤਾਂ ਭਾਰ ਚੱਲਦੀਆਂ ਤਾਂ ਲਾਓ।
ਕਈ ਲੋਕ ਇਹ ਵੀ ਕਹਿੰਦੇ ਨੇ ਵੀ ਖਾਲਸਾ ਕਦੇ ਮੈਦਾਨ ਛੱਡ ਕੇ ਨਹੀਂ ਭੱਜਦਾ, ਜੇ ਮਾਰਨਾ ਸੀ ਤਾਂ ਸ਼ਰੇਆਮ ਮਾਰਨਾ ਸੀ, ਭੱਜਣਾ ਸੀ ਤਾਂ ਫਿਰ ਇਸ ਕਰਕੇ ਆ ਵੀ ਜੇ ਕੱਲ ਨੂੰ ਨਾ ਵੀ ਪਤਾ ਲੱਗਦਾ ਤਾਂ ਚੁੱਪ ਹੋ ਜਾਂਗੇ, ਜੇ ਪਤਾ ਲੱਗ ਗਿਆ ਤਾਂ ਚੱਕ ਦਾਂਗੇ ਫੱਟੇ, ਝੰਡਾ ਵੀ ਅਸੀਂ ਮਾਰੀਏ, ਇਹ ਵੀ ਹੋ ਸਕਦਾ ਹੈ।
ਦੇਖੋ ਜੀ, ਭੱਜ ਗਿਆ ਤਾਂ ਇਹਨਾਂ ਨੇ ਖਾਲਸੇ ਨੂੰ ਬਦਨਾਮ ਕਰਤਾ ਇਸ ਬੰਦੇ ਨੇ, ਤਾਂ ਕਿਤੇ ਭੱਜੇ ਨਹੀਂ ਮੈਦਾਨ ਚੋਂ। ਇਹ ਸਾਡੇ ਗੁਰੂ ਸਾਹਿਬ ਦੇ ਜਿਹੜੇ ਉਪਦੇਸ਼ ਆ ਸਾਡੇ, ਜਿਨ੍ਹਾਂ ਦੇ ਅਸੀਂ ਫਲਸਫਿਆਂ ਤੇ ਚੱਲਦੇ ਆ, ਉਹਨਾਂ ਨੂੰ ਵੀ ਬਦਨਾਮ ਕਰਤਾ ਇਸ ਬੰਦੇ ਨੇ।
ਜੀ।
ਭੱਜਿਆ ਕਿਉਂ ਫਿਰ?
ਇਹਦੇ ਮੋਬਾਈਲ, ਉਹਦੇ ਪਾਸਵਰਡ ਵੀ ਖੋਲ ਕੇ ਕਹਿੰਦੇ ਮੋਬਾਈਲ ਵੀ ਨਾਲ ਲੈ ਗਿਆ ਮਹਿਰੋਂ। ਕੀ ਲੱਗਦਾ ਵੀ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਬੜੇ ਬੜੇ ਸ਼ਰੀਫ ਜਾਦਿਆਂ ਦੀ ਨੀਂਦ ਉੱਡ ਗਈ, ਕਿਤੇ ਉਹ ਮੋਬਾਈਲ ਦੇ ਵਿੱਚ ਇਹਨਾਂ ਦਾ ਵੀ ਕੋਈ ਐਸਾ ਕਾਰਨਾਮਾ ਤਾਂ ਨਹੀਂ ਰਿਕਾਰਡ ਹੋਇਆ ਹੋਇਆ ਜੀ?
ਵੱਡਾ ਕਾਰਨ ਹੀ ਇਹ ਜੀ ਮੋਬਾਈਲ ਲਿਜਾਣ ਦਾ, ਪਾਸਵਰਡ ਲਏ ਆ, ਉਹ ਡਿਲੀਟ ਕਰਤੇ ਹੋਣੇ ਆ ਨੇ, ਇਹ ਡਿਲੀਟ ਕਰ ਗਿਆ ਉਹਨਾਂ ਦੇ ਵਿੱਚੋਂ। ਹੁਣ ਜਿਹੜੀਆਂ ਉਹਦੀਆਂ ਕੋਈ ਬਾਹਲੀਆਂ ਗੰਦੀਆਂ ਵੀਡੀਓ ਇਹ ਚਲਵਾ ਰਿਹਾ ਉੱਥੇ ਬਹਿ ਕੇ।
ਨਿਊਡ ਵੀਡੀਓ ਉਹ ਲੜਕੀ ਦੀ ਅੱਜ ਲੋਕਾਂ ਚ ਆ ਰਹੀਆਂ ਨੇ, ਆਪਾਂ ਗੱਲ ਕਰਦੇ ਵੀ ਚੰਗੇ ਨਹੀਂ ਲੱਗਦੇ, ਬਿਲਕੁਲ ਨਿਰਵਸਤਰ ਵੀਡੀਓ ਕਈ ਨੇ ਜਿਹੜੀਆਂ, ਉਹ ਕੌਣ ਰਿਲੀਜ਼ ਕਰ ਰਿਹਾ ਉਹਦੇ ਮਰਨ ਤੋਂ ਬਾਅਦ?
ਫਿਰ ਉਹੀ ਕਰ ਰਿਹਾ ਜੀ ਜਿਹੜਾ ਮੋਬਾਈਲ ਲੈ ਗਿਆ ਇਹਦੇ ਤੋਂ ਨੇ, ਇਹਦਾ ਪਾਸਪੋਰਟ ਵੀ ਉਹਦੇ ਕੋਲੇ ਹੀ ਹੈ।
ਜੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਵੀ ਜੇ ਦਾਜ ਲੈਣਾ ਬੰਦ ਕਰ ਦਾਂਗੇ ਤਾਂ ਦੇਣਾ ਆਪ ਹੀ ਬੰਦ ਹੋ ਜਾਊਗਾ। ਜੇ ਅਸੀਂ ਗੰਦਾ ਸੁਣਾਂਗੇ ਨਹੀਂ, ਗੰਦਾ ਦੇਖਾਂਗੇ ਨਹੀਂ ਭਾਈ, ਤਾਂ ਕੋਈ ਨਹੀਂ ਇਹਨੂੰ ਪਰੋਸ ਸਕਦਾ। ਅਸੀਂ ਲੋਕ ਹੀ ਆ ਜਿਹੜੇ ਸਾਰਾ ਕੁਝ ਦੇਖਦੇ ਹਾਂ।
ਤੇ ਫਿਰ ਮਹਿਰੋਂ ਕਿਉਂ ਸੁਣਦਾ ਸੀ? ਇਹਨੇ ਵੀ ਕੀਤਾ ਸੀ, ਇਹ ਵੀ ਸੁਣਦਾ ਸੀ, ਜਿਹੜਾ ਇਹਦੇ ਕੋਲੇ ਆਉਂਦੀ ਸੀ ਇਹ ਸੁਣਦਾ ਹੀ ਸੀ। ਫਿਰ
ਮਤਲਬ ਉਹ 4 ਲੱਖ ਉਹ ਫਾਲੋਅਰ ਨੇ ਭਾਈ, ਅਸੀਂ ਉਹ ਲੋਕ ਆ। ਉਹ ਕਹਿਣ ਦਾ ਮਤਲਬ ਇਹ ਹੈ।
ਬਿਲਕੁਲ ਬਿਲਕੁਲ।
ਜੇ ਗੱਲ ਕਰੀਏ ਤਾਂ ਪਿਛਲੇ ਦਿਨ ਇੱਕ ਗਾਇਕ ਹੈ ਪਟਿਆਲੇ ਤੋਂ ਸੁਖਵੰਤ ਲਵਲੀ, ਉਹਨੇ ਬੜਾ ਵਧੀਆ ਗਾਣਾ ਗਾਇਆ, ਬੰਦੀ ਸਿੰਘਾਂ ਦੀ ਰਿਹਾਈ ਕਿਉਂ ਨਹੀਂ ਮਿਲਦੀ, ਲੁੱਚੇ ਸਾਧਾਂ ਨੂੰ ਪਰੋਲ ਮਿਲ ਜਾਂਦੀ ਹੈ, ਬੰਦੀ ਸਿੰਘਾਂ ਨੂੰ ਰਿਹਾਈ ਕਿਉਂ ਨਹੀਂ ਮਿਲਦੀ। ਉਹ ਜਿਹਨੇ ਚੰਗਾ ਗਾਇਆ, ਕੌਮ ਲਈ ਗਾਇਆ, ਉਹਦਾ ਸਤਿਕਾਰ ਨਹੀਂ ਕੋਈ ਕਰ ਰਿਹਾ। ਜਦੋਂ ਐਡੇ ਐਡੇ ਮੋਰਚੇ ਲੱਗੇ ਹੋਏ ਨੇ, ਕਿਹਨੇ ਉਹਨੂੰ ਸਨਮਾਨ ਕੀਤਾ, ਕਿਸੇ ਨੇ ਦੇਖਿਆ ਵੀ ਉਹਦਾ ਘਰ-ਬਾਰ ਕਿਵੇਂ ਚੱਲਦਾ? ਮਤਲਬ ਚੰਗਾ ਗਾਉਣ ਵਾਲਿਆਂ ਨੂੰ ਕੋਈ ਨਹੀਂ ਪੁੱਛਦਾ ਇੱਥੇ।
ਇਹ ਚੰਗਾ ਗਾਉਣ ਵਾਲਿਆਂ ਚੰਗਾ ਸੁਣਦੇ ਹੀ ਨਹੀਂ ਜੀ, ਇਹ ਤਾਂ ਸੁਣਦੇ ਅਸ਼ਲੀਲਤਾ। ਹੁਣ ਜਿਹੜਾ ਆ 4 ਲੱਖ ਫਾਲੋਅਰ ਹੈ, 30-32% ਤਾਂ ਬਜ਼ੁਰਗ ਹੈ, ਉਹਨੂੰ ਸੁਣਦੇ ਸੀ। ਨਾ ਫਾਲੋ ਕਰੋ, ਨਾ ਸੁਣੋ।
ਚੌਧਰੀ ਸਾਹਿਬ, ਪੰਜਾਬੀ ਦੀ ਗੱਲ ਕਰਦੇ ਆ, ਪੰਜਾਬੀ ਨੂੰ ਸੰਭਾਲ ਦੀ ਗੱਲ ਕਰਦੇ ਆ। ਕਈ ਜਗ੍ਹਾ ਤਾਂ ਹਲੇ ਵੀ ਸਾਡੇ ਕਹਿੰਦੇ ਵੀ ਗਿੱਧੇ ਪੈਂਦੇ ਨੇ, ਗਿੱਧੇ 'ਚ ਬੋਲੀਆਂ ਪੈਂਦੀਆਂ ਨੇ, ਜਿੱਥੇ ਨੌਜਵਾਨ ਮੁੰਡੇ, ਕੁੜੀਆਂ, ਬਜ਼ੁਰਗ ਗੰਦੀਆਂ ਬੋਲੀਆਂ ਪਾਉਂਦੇ ਨੇ, ਤੇ ਫਿਰ ਉਹ ਲੋਕ ਕੌਣ ਨੇ?
ਛਪਾਰ ਦੇ ਮੇਲੇ ਤੇ ਜਾ ਵੜੋ ਲੁਧਿਆਣੇ ਜੀ, ਕਿਤੇ ਬਕੂਲ ਜੀ ਜਾਇਓ, ਕਿਤੇ ਕਵਰ ਕਰਕੇ ਲਿਆਇਓ, ਉੱਥੇ ਦੀਆਂ ਬੋਲੀਆਂ ਲੱਚਰਤਾ ਹੀ ਹੈ। ਮੈਂ ਪੰਜਾਬੀਆਂ ਨੂੰ ਨਾ ਸ਼ਾਬਾਸ਼ ਦੇਣ ਲੱਗਾ ਜਿਹੜੇ ਪੋਸਟਾਂ ਪਾਉਂਦੇ ਆ, ਕੋਈ ਲਾਈ ਜਾਂਦਾ ਪੋਸਟਰ ਲਾਤਾ ਜੀ ਇੱਜ਼ਤਾਂ ਦੇ ਰਖਵਾਲੇ। ਆਹ ਇੱਜ਼ਤਾਂ ਦਾ ਰਖਵਾਲਾ ਯਾਰ, ਕਤਲ ਕਰ ਗਿਆ ਕਿ ਗੁਰੂ ਸਾਹਿਬ ਨੇ ਤਾਂ ਕਿਹਾ ਨੱਥੇ ਤੇ ਬੱਚੇ ਤੇ ਲੇਡੀ ਤੇ ਵਾਰ ਨਹੀਂ ਕਰਨਾ। ਆਹ ਤਾਂ ਇਹਦਾ ਉਲਟ ਹੋ ਗਿਆ ਸਾਰਾ ਕੰਮ।
ਇਹ ਜਿਹੜੇ ਮਹਿਰੋਂ ਨੇ, ਅੰਮ੍ਰਿਤਪਾਲ ਮਹਿਰੋਂ ਨੇ, ਇਹ ਕੀ ਕੰਮ ਕਰਦੇ ਸੀ? ਜਿਵੇਂ ਬਾਬੇ ਨਾਨਕ ਨੇ ਉੱਤਮ ਖੇਤੀ ਲਿਖਿਆ ਵੀ ਪਹਿਲਾਂ ਆਪਾਂ ਭਾਈ ਕਮਾਈ ਕਰੀਏ, ਫਿਰ ਵੰਡ ਕੇ ਛਕੀਏ, ਵਾਹੀਏ ਖਾਈਏ, ਫਿਰ ਰਲ ਕੇ ਵੰਡ ਕੇ ਛਕੀਏ। ਪਰ ਇਹ ਕਿਹੜੇ ਸਿਧਾਂਤਾਂ ਦੇ ਚੱਲੇ ਹੋਏ ਨੇ ਤੇ ਕੰਮ ਕੀ ਕਰਦੇ ਨੇ, ਕੀ ਇਹਨਾਂ ਦਾ ਬਿਜ਼ਨਸ ਕੀ ਸੀ ਮਹਿਰੋਂ ਦਾ?
ਦੇਖੋ ਜੀ, ਫੋਰਚੂਨਰਾਂ ਗੱਡੀਆਂ ਤੇਲ ਕਿੱਥੋਂ ਪੈਂਦੇ, ਫੋਰਚੂਨਰਾਂ ਗੱਡੀਆਂ ਕਿੱਥੋਂ ਆਈਆਂ, ਅਸਲਾ ਕਿੱਥੋਂ ਆਇਆ? 10-12 ਲੱਖ ਲੈ ਕੇ ਜਿਹੜਾ ਇਹਨਾਂ ਦਾ ਟੋਲਾ ਸੀਗਾ ਨਿਹੰਗ ਸਿੰਘ ਦਾ, ਉਹ 10-12 ਚੱਲਦੇ, ਉਹਨਾਂ ਦੇ ਖਰਚੇ ਕਿੱਥੋਂ ਪੂਰੇ ਕਰਦੇ ਸੀ, ਤੇਲ ਕਿੱਥੋਂ ਪੂਰੇ ਕਰਦੇ ਸੀ, ਉਹ ਕਿੱਥੋਂ? ਨਾਨਕਸਰ ਠਾਠ ਕਲੇਰਾਂ ਵਾਲਾ ਮਸਲਾ ਦਬ ਕਿਉਂ ਗਿਆ? ਉਹ ਦੋ ਮੁੱਦੇ ਚੱਕੇ ਸੀ, ਦੋਨੇ ਦਬਾਤੇ। ਉਹ ਕਿਉਂ ਦਬੇ? ਉਹ ਸਿਰੇ ਕਿਉਂ ਨਾ ਲੱਗੇ? ਉਹ ਜਿਹੜੀ ਬਾਬੇ ਨੇ ਇੱਕ ਪਰਚਾ ਦਰਜ ਕਰਾਇਆ ਨੇ, ਉਹ ਵੀ ਗੱਲ ਦੀ ਹੱਡੀ ਬਣ ਗਈ, ਪਰਚਾ ਦਰਜ ਕਰਾਉਣਾ ਹੈ, ਉਹ ਲੇਡੀਜ਼ ਮੁੱਕਰ ਗਈ, ਕੀ ਕਰ ਲੋਗੇ ਉਹਦਾ?
ਚੌਧਰੀ ਸਾਹਿਬ, ਬਿਲਕੁਲ ਤੁਹਾਡੀ ਗੱਲ ਸਹੀ ਹੈ। ਮੈਂ ਉਹੀ ਪੁੱਛਦਾ ਵੀ ਇਹ ਕੀ ਕੰਮ ਕੀ ਹੈ? ਇਹ ਸਿਰਫ ਬਾਣਾ ਪਾ ਕੇ ਕਈ ਆਪਾਂ ਦੇਖਦੇ ਆ ਵੀ ਕਈਆਂ ਨੇ ਕਿਹਾ ਵੀ 90, ਇੱਕ ਸਿੰਘ ਹੀ ਬੋਲ ਰਹੇ ਨੇ ਵੀ 90% ਨੇ ਜਿਹੜੇ ਬਿਲਕੁਲ ਇੱਧਰ ਕੋਈ ਕੰਮ ਨਹੀਂ ਕਰਦੇ, ਕੋਈ ਕਾਰੋਬਾਰ ਨਹੀਂ, ਸਿਰਫ ਕਹਿੰਦੇ ਆ ਵੀ ਚੱਕ ਕੇ ਆਪਾਂ ਨਿਹੰਗ ਬਣ ਜੰਨੇ ਆ, ਕੋਈ ਪੁੱਛੂਗਾ ਨਹੀਂ, ਕਿਸੇ ਨੂੰ ਡਰਾ ਲਓ, ਧਮਕਾ ਲਓ। ਪਹਿਲੇ ਸਮਿਆਂ ਦੇ ਵਿੱਚ ਕਿਸੇ ਦਾ ਕੱਕ ਕੰਡਾ ਵੱਢ ਲਿਆ ਜਾਂ ਕੁਛ ਵੱਢ ਲਿਆ, ਵੀ ਅੱਜ ਵੀ ਕਈ ਲੋਕ ਐਸੇ ਹੈਗੇ ਨੇ ਜਿਹੜੇ ਸਿਰਫ ਬਾਣਾ ਪਾ ਕੇ ਬਾਣੇ ਨੂੰ ਵੀ ਬਦਨਾਮ ਕਰ ਰਹੇ ਨੇ।
ਦੇਖੋ ਜੀ, ਡਰਾਉਂਦੇ ਆ ਇਹ ਡਰਾਉਂਦੇ। ਹੁਣ ਮੰਗੂ ਬੱਟ ਦਾ ਲੈ ਲਓ, ਲੁਧਿਆਣੇ ਜਿਹੜਾ ਮੰਗੂ ਬੱਟ ਸੀ, ਉਹਦੇ ਮੈਂ ਵੀਡੀਓ ਦੇ ਖਿਲਾਫ ਕੀਤੀ, ਮੈਂ ਕਿਹਾ ਮੰਗੂ ਤੇਰਾ ਠੱਪ ਹੋ ਗਿਆ ਕੰਮ। ਉਹ ਬੰਦਾ ਕੀ ਕਰਦਾ ਸੀ? ਪਬਲਿਸਿਟੀ ਕਰਦਾ ਸੀ। ਹੁਣ ਇਹ ਵੀ ਪਬਲਿਸਿਟੀ ਕਰ ਰਿਹਾ ਹੈ।
ਤੇ ਲੋਕ ਇਹਨੂੰ ਅਕਾਲ ਤਖਤ ਸਾਹਿਬ ਦਾ ਕਹਿੰਦੇ ਜੀ ਇਹਨੂੰ ਜਥੇਦਾਰ ਲਾ ਦਿਓ ਜੀ, ਤੇ ਫਿਰ ਕੀ ਭਾਅ ਵਿਕੂਗੀ? ਅਜੇ ਤਾਂ ਇਹਦੇ ਕੋਲ ਪਾਵਰ ਹੈ ਨਹੀਂ। ਜੇਕਰ ਇਹਦੇ ਕੋਲ ਪਾਵਰ ਦੇਤੀ ਫਿਰ ਕੀ ਭਾਅ ਵਿਕੂਗੀ? ਇਹਨਾਂ ਨੇ ਤਾਂ ਕੀੜੇ ਮਕੌੜੇ ਸਮਝੂਗਾ ਲੋਕਾਂ ਨੂੰ ਇਹਦਾ।
ਜੀ, ਇਹ ਤਾਂ ਬਹੁਤ ਵੱਡੀ ਗੱਲ ਲੋਕ ਕਰਦੇ ਨੇ, ਹਲੇ ਸੋਚਦੇ ਨਹੀਂ, ਸਮਝਦੇ ਨਹੀਂ। ਅਕਾਲ ਤਖਤ ਸਾਹਿਬ ਦਾ ਜਥੇਦਾਰ ਇੱਕ ਕੌਮ ਦੀ ਨੁਮਾਇੰਦਗੀ ਪੂਰੀ ਵਰਲਡ ਦੇ ਵਿੱਚ ਕਰਨੀ ਹੈ, ਕੋਈ ਛੋਟੀ ਮੋਟੀ ਗੱਲ ਨਹੀਂ, ਇਹ ਤਾਂ ਸੋਚਣਾ ਪਊਗਾ। ਇਹ ਹੁਣ ਭਾਈ ਸਾਡੇ ਲੋਕ ਨੇ ਜਿਹੜੇ ਸਮਝਦਾਰ ਨੇ, ਸਮਾਂ ਪਾ ਕੇ ਸਾਰੇ ਸੱਚ ਸਾਹਮਣੇ ਆ ਜਾਣਗੇ। ਥੋੜਾ ਸਮਾਂ ਦੇਣਾ ਚਾਹੀਦਾ ਆਪਾਂ ਨੂੰ, ਇੱਕ ਤਰਫ ਕੋਈ ਐਲਾਨ ਨਹੀਂ ਕਰ ਦੇਣਾ ਚਾਹੀਦਾ। ਮੈਂ ਇਹ ਨਹੀਂ ਕਹਿੰਦਾ ਲੱਚਰਤਾ ਦੇ ਅਸੀਂ ਸਾਰੇ ਖਿਲਾਫ ਹੈ, ਇਹ ਕਮਲ ਕੌਰ ਜੋ ਕਰਦੀ ਸੀ ਸਹੀ ਨਹੀਂ ਕਰਦੀ ਸੀ, ਪਰ ਕੀ ਚੌਧਰੀ ਸਾਹਿਬ ਉਹਨੂੰ ਮਾਰਨਾ ਇਹ ਇੱਕ ਲਾਸਟ ਚੋਇਸ ਸੀਗੀ ਵੀ ਇਦਾਂ ਹੀ ਹੋਣਾ ਚਾਹੀਦਾ ਸੀ?
ਮੈਂ ਉਹੀ ਆਪਾਂ ਉਸੇ ਗੱਲ ਤੇ ਆਪਾਂ ਘੁਮਾ ਕੇ ਲਿਆਉਣੇ ਜੀ ਵੀ ਇਹਨੂੰ ਮਾਰਨਾ ਕਿਉਂ ਜ਼ਰੂਰੀ ਸੀ? ਇਹ ਕੀ ਸੀ ਇਹੋ ਜਿਹਾ? ਇਹਦੇ ਮੋਬਾਈਲਾਂ ਦੇ ਵਿੱਚ ਕੀ ਸੀ ਇਹੋ ਜਿਹਾ? ਇਹਦੇ ਪਾਸਪੋਰਟ ਕਿਹਦੀਆਂ ਐਂਟਰੀਆਂ ਸੀ ਜਿੱਥੇ ਬਾਹਰ ਕਿਤੇ ਘੁੰਮਣ ਘਾਮਣ ਜਾਂਦੀ ਸੀ, ਉਹ ਐਂਟਰੀਆਂ ਕੀ ਸੀ? ਇਹ ਬਹੁਤ ਵੱਡਾ ਮਸਲਾ ਹੈ।
ਇੱਕ ਤਵਾਈ*ਫ ਨੇ ਆਤਮ ਕਥਾ ਲਿਖਣ ਦਾ ਐਲਾਨ ਕੀਤਾ ਤਾਂ ਵੱਡੇ ਵੱਡੇ ਅਮੀਰ ਜਾਦੇ, ਵੱਡੇ ਵੱਡੇ ਸ਼ਰੀਫ ਜਾਦਿਆਂ ਦੀ ਨੀਂਦ ਉੱਡ ਗਈ। ਪੰਜਾਬ ਦੇ ਵਿੱਚ ਇੱਕ ਮੁੱਦਾ ਜਿਹੜਾ ਇਸ ਟਾਈਮ ਬਹੁਤ ਗਰਮਾਇਆ ਹੋਇਆ ਹੈ, ਅੰਮ੍ਰਿਤਪਾਲ ਮਹਿਰੋਂ ਤੇ ਬੀਬੀ ਕਮਲ ਕੌਰ ਦਾ ਉਰਫ ਕੰਚਨ ਕੁਮਾਰੀ ਦਾ। ਇਸ ਪੂਰੇ ਮਾਮਲੇ ਤੇ ਗੱਲਬਾਤ ਕਰਨ ਲਈ ਸਮਾਜ ਸੇਵੀ ਚੌਧਰੀ ਕਿਸ਼ਨ ਲਾਲ, ਜੋ ਸਾਬਕਾ SHO ਵੀ ਨੇ, ਕਾਨੂੰਨ ਦੀਆਂ ਬਰੀਕੀਆਂ ਵੀ ਜਾਣਦੇ ਨੇ, ਗੱਲਬਾਤ ਕਰਨਗੇ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਚੌਧਰੀ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ ਮਕਬੂਲ ਜੀ।
ਜੀ ਚੌਧਰੀ ਸਾਹਿਬ, ਮਾਮਲਾ ਤੁਸੀਂ ਸੁਣ ਹੀ ਲਿਆ, ਇਹ ਕੋਈ ਵੱਡੇ ਖੁਲਾਸੇ ਹੋਣ ਕਰਕੇ ਇਹ ਕਤਲ ਕੀਤਾ ਗਿਆ ਜਾਂ ਲੱਚਰਤਾ ਪ੍ਰਮੋਟ ਹੋ ਰਹੀ ਸੀ ਇਸ ਕਰਕੇ ਕਤਲ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪਹਿਲਾਂ ਤਾਂ ਮੇਰੇ ਅੰਮ੍ਰਿਤਪਾਲ ਨੂੰ ਸਵਾਲ ਹੈ ਵੀ ਕਿਹੜਾ ਸੰਵਿਧਾਨਕ ਅਹੁਦਾ ਤੇਰੇ ਕੋਲੇ ਪੰਜਾਬ ਦਾ, ਕਿਹੜੇ ਦਲ ਦਾ ਅਹੁਦਾ ਤੇਰੇ ਕੋਲੇ, ਤੂੰ ਬਾਣਾ ਪਾਇਆ ਹੋਇਆ ਹੈ, ਕਿਹੜੀ ਤੇਰੀ ਬੰਦੀ ਹੈ, ਬੁੱਢਾ ਦਲ ਜਾਂ ਤਰਨਾ ਦਲ, ਤੇ ਤੈਨੂੰ ਪਾਵਰਾਂ ਕਿਹਨੇ ਦਿੱਤੀਆਂ ਇਹ ਬਾਣਾ ਪਾ ਗੁਰੂ ਸਾਹਿਬ ਦਾ ਵੀ ਇੱਕ ਕਤਲ ਕਰਨਾ?
ਜੀ, ਪਾਵਰ ਤਾਂ ਚੌਧਰੀ ਸਾਹਿਬ ਕਿਸੇ ਕੋਲ ਵੀ ਹੈ ਨਹੀਂ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਦੀ। ਇਹ ਕਹਿੰਦੇ ਵੀ ਅਸੀਂ ਸਮਾਜ ਨੂੰ ਸਿੱਧੇ ਰਸਤੇ ਲੈ ਜਾਣਾ ਹੈ।
ਦੇਖੋ ਜੀ, ਕਿਹੜੇ ਬੰਦੇ ਨੇ ਇਹਨੂੰ 5-5 6-6 ਹਥਿਆਰ ਲਈ ਫਿਰਦੇ ਐ, ਕਿਹਨੇ ਦਮਾਲੇ ਦਿੱਤੇ ਐ? ਚਲੋ ਠੀਕ ਆ, ਅੰਮ੍ਰਿਤ ਛਕ ਲਿਆ ਤੁਸੀਂ, ਗੁਰੂ ਵਾਲੇ ਬਣ ਗਏ ਹੋ, ਪਰ ਗੁਰੂ ਵਾਲੇ ਬਣਨ ਦੇ ਲਈ ਜੇਕਰ ਤੁਸੀਂ ਨਿਹੰਗ ਸਿੰਘ ਦਾ ਬਾਣਾ ਪਾਉਣਾ, ਉਹਦੇ 'ਚ ਦਲ ਵੀ ਜ਼ਰੂਰੀ ਹੈ, ਕਿਹੜੇ ਦਲ ਦਾ ਤੁਸੀਂ ਹਿੱਸਾ ਹੋ।
ਜੀ ਜੀ
ਠੀਕ ਹੈ ਨਾ ਜੀ? ਇਹ ਨਹੀਂ ਵੀ ਜੇ 10 ਇਕੱਠੇ ਹੋ ਕੇ ਟੋਲੇ ਬਣਾ ਕੇ ਤੁਰ ਪਏ ਤਾਂ ਤੁਹਾਨੂੰ ਕਿਸੇ ਨੇ ਪੁੱਛਣਾ ਨਹੀਂ, ਆਪਦੀ ਮਰਜ਼ੀ ਕਰੋਗੇ।
ਜੀ ਚੌਧਰੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਵੀ ਕੰਚਨ ਕੁਮਾਰੀ ਹੈ ਜਿਹੜੀ, ਇਹ ਕੋਮਲ ਕੌਰ ਹੈ, ਇਹਨੂੰ ਜਿਹੜਾ ਇਹ ਮਤਲਬ ਕਤਲ ਕੀਤਾ ਗਿਆ ਵੀ ਇਹ ਗਲਤ ਹੋਇਆ ਜੀ ਇਸ ਨਾਲ?
ਬਿਲਕੁਲ ਗਲਤ ਹੋਇਆ ਜੀ। ਇਹਨੂੰ ਕਿਹਨੇ ਪਾਵਰਾਂ ਦੇ ਦਿੱਤੀਆਂ ਜੀ?
ਇਹਨੂੰ ਕੀ?
ਪਰ ਕਈ ਲੋਕ ਤਾਂ ਬਹੁਤ ਸਪੋਰਟ ਚ ਆਏ ਪਏ ਨੇ, ਉਹਨੂੰ ਤਾਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਬਣਾਉਣ ਦੀਆਂ ਗੱਲਾਂ ਚੱਲ ਪਈਆਂ ਵੀ ਇਹਨੂੰ ਜਥੇਦਾਰ ਬਣਾਇਆ ਜਾਵੇ, ਇਹਨੇ ਕੰਮ ਹੀ ਬੜਾ ਵਧੀਆ ਕੀਤਾ।
ਦੇਖੋ ਜੀ, ਆਹ ਗਾਂਹ ਹੁਣ ਜਿਹੜਾ ਆਪਾਂ ਗਾਂਹ ਤੁਰਾਂਗੇ ਨਾ, ਤੇ ਉਹ ਆਪਾਂ ਗਾਂਹ ਜਿਹੜੇ ਨੇ ਪੋਸਟਾਂ ਪਾਸਟਾਂ ਪਾਉਣ ਵਾਲਿਆਂ ਨੂੰ ਵੀ ਗੱਲ ਕਰਾਂਗੇ ਆਪਾਂ ਸਾਰੀ ਗੱਲ। ਹੁਣ ਦੇਖੋ, ਇਹਨੇ ਜਿਹੜਾ ਕਤਲ ਕਰਤਾ, ਕੋਈ ਸਜ਼ਾ ਵੀ ਦੇ ਸਕਦੇ ਸੀ, ਕੋਈ ਲੱਤ ਬਾਂਹ ਭੰਨ ਦੇ ਉਹਦੀ, ਜਾਂ ਆਹ ਕਾਹਦੇ ਵਾਸਤੇ ਬਣਾਏ ਐ ਆਫੀਸਰ? ਲੁਧਿਆਣੇ ਦੇ ਵਿੱਚ ਸੀਪੀ ਸਾਹਿਬ ਬੈਠੇ ਐ, ਉਹਨੂੰ ਸ਼ਿਕਾਇਤ ਕਰੋ, 10 ਦਿਨ ਅੰਦਰ ਲਵਾਓ, ਆਪਣੇ ਆਪ ਹਟ ਜੂਗੀ।
ਜੀ
ਪਰ ਇਹ ਤੁਹਾਨੂੰ ਕੀ ਤਾਂ ਵੀ ਬੰਦੇ ਜਨਾਨੀ ਨੂੰ ਮਾਰ ਦਿਓ।
ਜੀ ਚੌਧਰੀ ਸਾਹਿਬ, ਤੁਹਾਡੇ ਵਾਲੀ ਗੱਲ ਨਾਲ ਵੀ ਇਤਫਾਕ ਰੱਖਦੇ ਆ। ਕਈ ਲੋਕ ਇਹ ਵੀ ਕਹਿੰਦੇ ਨੇ ਵੀ ਖਾਲਸਾ ਕਦੇ ਮੈਦਾਨ ਛੱਡ ਕੇ ਨਹੀਂ ਭੱਜਦਾ, ਜੇ ਮਾਰਨਾ ਸੀ ਤਾਂ ਸ਼ਰੇਆਮ ਮਾਰਨਾ ਸੀ, ਭੱਜਣਾ ਸੀ ਤਾਂ ਫਿਰ ਇਸ ਕਰਕੇ ਆ ਵੀ ਜੇ ਕੱਲ ਨੂੰ ਨਾ ਵੀ ਪਤਾ ਲੱਗਦਾ ਤਾਂ ਚੁੱਪ ਹੋ ਜਾਂਗੇ, ਜੇ ਪਤਾ ਲੱਗ ਗਿਆ ਤਾਂ ਚੱਕ ਦਾਂਗੇ ਫੱਟੇ, ਝੰਡਾ ਵੀ ਅਸੀਂ ਮਾਰੀਏ, ਇਹ ਵੀ ਹੋ ਸਕਦਾ ਹੈ।
ਦੇਖੋ ਜੀ, ਭੱਜ ਗਿਆ ਤਾਂ ਇਹਨਾਂ ਨੇ ਖਾਲਸੇ ਨੂੰ ਬਦਨਾਮ ਕਰਤਾ ਇਸ ਬੰਦੇ ਨੇ। ਤਾਂ ਕਿਤੇ ਭੱਜੇ ਨਹੀਂ ਮੈਦਾਨ ਚੋਂ। ਇਹ ਦੇ ਗੁਰੂ ਸਾਹਿਬ ਦੇ ਜਿਹੜੇ ਉਪਦੇਸ਼ ਆ ਸਾਡੇ, ਜਿਨ੍ਹਾਂ ਦੇ ਅਸੀਂ ਫਲਸਫਿਆਂ ਤੇ ਚੱਲਦੇ ਆ, ਉਹਨਾਂ ਨੂੰ ਵੀ ਬਦਨਾਮ ਕਰਤਾ ਇਸ ਬੰਦੇ ਨੇ।
ਜੀ ਜੀ
ਭੱਜਿਆ ਕਿਉਂ ਫਿਰ? ਜਾਂ ਤਾਂ ਉੱਥੇ ਖੜ ਕੇ ਕਹਿੰਦਾ ਵੀ ਮੈਂ ਕਰਤਾ। ਇਹਦਾ ਮਤਲਬ ਇਹ ਹੈ ਵੀ ਇਹ ਬਹੁਤ ਵੱਡੀ ਕਹਾਣੀ ਹੈ, ਇਹਦੇ ਪਿੱਛੇ ਬਹੁਤ ਕੁਝ ਲੁਕਿਆ ਹੋਇਆ ਹੈ, ਜਿਹੜੇ ਕਿ ਅੱਗੇ ਸਾਹਮਣੇ ਚੀਜ਼ਾਂ ਆਉਣਗੀਆਂ ਅੱਗੇ ਅੱਗੇ ਵੇਖੋ ਤੁਸੀਂ।
ਜੀ, ਇਹਦੇ ਮੋਬਾਈਲ, ਉਹਦੇ ਪਾਸਵਰਡ ਵੀ ਖੋਲ ਕੇ ਕਹਿੰਦੇ ਮੋਬਾਈਲ ਵੀ ਨਾਲ ਲੈ ਗਿਆ ਮਹਿਰੋਂ। ਕੀ ਲੱਗਦਾ ਵੀ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਬੜੇ ਬੜੇ ਸ਼ਰੀਫ ਜਾਦਿਆਂ ਦੀ ਨੀਂਦ ਉੱਡ ਗਈ, ਕਿਤੇ ਉਹ ਮੋਬਾਈਲ ਦੇ ਵਿੱਚ ਇਹਨਾਂ ਦਾ ਵੀ ਕੋਈ ਐਸਾ ਕਾਰਨਾਮਾ ਤਾਂ ਨਹੀਂ ਰਿਕਾਰਡ ਹੋਇਆ ਹੋਇਆ ਜੀ ਜਿਹੜਾ ਆਉਣ ਵਾਲੇ ਦਿਨਾਂ 'ਚ ਸਾਹਮਣੇ ਵੀ ਆ ਸਕਦਾ ਹੈ?
ਵੱਡਾ ਕਾਰਨ ਹੀ ਇਹ ਜੀ ਮੋਬਾਈਲ ਲਿਜਾਣ ਦਾ, ਪਾਸਵਰਡ ਲਏ ਆ, ਉਹ ਡਿਲੀਟ ਕਰਤੇ ਹੋਣੇ ਨੇ, ਇਹ ਡਿਲੀਟ ਕਰ ਗਿਆ ਉਹਨਾਂ ਦੇ ਵਿੱਚੋਂ। ਹੁਣ ਜਿਹੜੀਆਂ ਉਹਦੀਆਂ ਕੋਈ ਬਾਹਲੀਆਂ ਗੰਦੀਆਂ ਵੀਡੀਓ ਉਹ ਇਹ ਚਲਵਾ ਰਿਹਾ ਉੱਥੇ ਬਹਿ ਕੇ।
ਜੀ, ਨਿਊਡ ਵੀਡੀਓ ਉਹ ਲੜਕੀ ਦੀ ਅੱਜ ਲੋਕਾਂ 'ਚ ਆ ਰਹੀਆਂ ਨੇ, ਆਪਾਂ ਗੱਲ ਕਰਦੇ ਵੀ ਚੰਗੇ ਨਹੀਂ ਲੱਗਦੇ, ਬਿਲਕੁਲ ਨਿਰਵਸਤਰ ਵੀਡੀਓ ਕਈ ਨੇ ਜਿਹੜੀਆਂ ਉਹ ਕੌਣ ਰਿਲੀਜ਼ ਕਰ ਰਿਹਾ ਉਹਦੇ ਮਰਨ ਤੋਂ ਬਾਅਦ?
ਫਿਰ ਉਹੀ ਕਰ ਰਿਹਾ ਜੀ ਜਿਹੜਾ ਮੋਬਾਈਲ ਲੈ ਗਿਆ ਇਹਦੇ ਦੋਨੇ, ਇਹਦਾ ਪਾਸਪੋਰਟ ਵੀ ਉਹਦੇ ਕੋਲੇ ਹੀ ਹੈ।
ਜੀ ਜੀ, ਫਿਰ ਇਹ ਖਾਲਸੇ ਦੀ ਸੋਚ ਹੈ ਜਾਂ ਤਾਲਿਬਾਨ ਸੋਚ ਹੈ, ਇਹਨੂੰ ਕੀ ਕਹੋਗੇ ਤੁਸੀਂ?
ਬਿਲਕੁਲ ਤਾਲਿਬਾਨ ਦੀ ਖਾਲਸਾ ਕੌਮ ਨੂੰ, ਸਿੱਖ ਕੌਮ ਨੂੰ ਬਦਨਾਮ ਕੀਤਾ ਜਾ ਰਿਹਾ ਇਹਦੇ ਵਿੱਚ।
ਜੀ
ਤਾਲਿਬਾਨ ਸੋਚ ਹੈ ਤਾਂ।
ਚੌਧਰੀ ਸਾਹਿਬ, ਤੁਸੀਂ ਉਹੀ ਗੱਲ ਕੀਤੀ ਹੈ ਵੀ ਇਹ ਭਾਈ ਸਾਡੇ ਗੁਰੂਆਂ ਨੇ, ਮੈਂ ਤੁਹਾਡੀ ਵੀਡੀਓ ਸੁਣ ਰਿਹਾ ਸੀ, ਸਾਡੇ ਖਾਲਸੇ ਨੇ ਜਾਂ ਸਾਡਾ ਖਾਲਸਾ ਰਾਜ ਜਦੋਂ ਤੱਕ ਰਿਹਾ ਵੀ ਕਿਸੇ ਨੇ ਵੀ ਇਦਾਂ ਦਾ ਕੋਈ ਕਦਮ ਨਹੀਂ ਚੁੱਕਿਆ।
ਮੈਂ ਤਾਂ ਹੀ ਰਾਤ ਜਿਹੜੀ ਵੀਡੀਓ ਕੀਤੀ ਹੈ, ਮੈਂ ਉਹਦੇ 'ਚ ਬੜਾ ਸੋਚ ਸਮਝ ਕੇ ਕਿਹਾ ਹੈ ਕਿ ਮੈਂ ਸਾਰਾ ਇਤਿਹਾਸ ਪੜ੍ਹਿਆ ਜੀ, 14 ਲੜਾਈਆਂ ਤਾਂ ਮੈਂ ਪੜ੍ਹੀਆਂ ਹੈ ਨਾ, 14 ਲੜਾਈਆਂ ਤਾਂ ਮੈਂ ਗੁਰੂ ਸਾਹਿਬ ਦੀਆਂ ਪੜ੍ਹੀਆਂ, ਇਤਿਹਾਸ ਪੜ੍ਹਿਆ, ਮਹਾਰਾਜਿਆਂ ਦਾ ਇਤਿਹਾਸ ਵੀ ਪੜ੍ਹਿਆ, ਮਹਾਰਾਜਾ ਰਣਜੀਤ ਸਿੰਘ ਦੇ ਨਾਲ 4 ਜਰਨੈਲ ਹੋਏ ਆ, ਉਹ ਵੀ ਮੈਂ ਸਾਰਿਆਂ ਉਹਨਾਂ ਨੂੰ ਸਾਰਿਆਂ ਨੂੰ ਫਾਲੋ ਕੀਤਾ ਹੋਇਆ। ਪਰ ਮੈਨੂੰ ਇਹ ਵਰਗਾ ਯੋਧਾ ਨਹੀਂ ਮਿਲਿਆ ਕੋਈ ਜਿਹੜੇ ਆਹ ਕੰਮ ਕੀਤਾ। ਹੁਣ ਕਿਹੜੇ ਪਾਸੇ ਲਾਈਏ, ਕਿਹੜੇ ਪਾਸੇ ਯੋਧਾ ਲਿਖੀ, ਕਿਹੜੇ ਯੋਧਿਆਂ 'ਚ ਪਾਈਏ ਇਹਨੂੰ?
ਜੀ, ਇਹ ਤਾਂ ਕਹਿੰਦਾ ਵੀ ਮੈਂ ਸਮਾਜ ਨੂੰ ਸੁਧਾਰਨ ਕਰਕੇ, ਪੰਜਾਬ ਨੂੰ ਸੁਧਾਰਨ ਕਰਕੇ ਕਦਮ ਚੁੱਕਿਆ, ਵੀ ਮੈਂ ਆਉਣ ਵਾਲੇ ਦਿਨਾਂ 'ਚ ਵੀ ਚੁੱਕੂੰਗਾ।
ਤੇ ਕਿੰਨਾ ਕੁ ਚੱਕ ਲੇਗਾ? ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਗੰਦ ਹੈ, ਕਿੰਨਾ ਕੁ ਨੂੰ ਤੂੰ ਸਾਫ਼ ਕਰ ਲੇਗਾ?
ਜੀ।
ਅੱਗੇ ਤੂੰ ਸਾਫ਼ ਕਰਦਾ ਆਇਆ, ਉਹਨਾਂ ਦਾ ਕੀ ਬਣਿਆ? ਉਹ ਨਾਨਕਸਰ ਕਲੇਰਾ ਠੱਠ ਵਾਲਿਆਂ ਦਾ ਕੀ ਬਣਿਆ? ਰਾਜਸਥਾਨ ਵਿੱਚ ਜਦੋਂ ਭੱਜ ਕੇ ਆਇਆ ਉਹਨਾਂ ਨੇ ਭਜਾਇਆ ਤੈਨੂੰ, ਉਹਦਾ ਕੀ ਬਣਿਆ? ਪ੍ਰੋਡਿਊਸਰ ਵਰਗਿਆਂ ਦਾ ਕੀ ਬਣਿਆ? ਇਹ ਗਾਂਹ ਤੇ ਭੇਦ ਖੁੱਲਣਗੇ, ਇਹ ਅਰੈਸਟ ਹੋ ਗਿਆ ਨਾ, ਉਦੋਂ ਬਾਅਦ ਸਭ ਉਹਦੇ ਵਾਂਗੂ ਬੋਲੂਗਾ ਇਹ।
ਜੀ। ਚੌਧਰੀ ਸਾਹਿਬ ਬਿਲਕੁਲ ਠੀਕ ਹੈ। ਇਹ ਸਿੱਖੀ ਦੇ ਬਾਣੇ ਦੇ ਵਿੱਚ ਬੈਠ ਕੇ ਕੁਝ ਮੈਂ ਵੀਡੀਓ ਦੇਖ ਰਿਹਾ ਸੀ ਵੀ ਤੁਹਾਡੀ ਨਿੱਕੀ ਨੂੰ ਮੇਰੇ ਕੋਲ ਭੇਜ ਦਿਓ, ਵੱਡੀ ਨੂੰ ਭੇਜ ਦਿਓ, ਸਾਲੇ, ਬਹੁਤ ਲੱਚਰਤਾ ਵਾਲੇ ਸ਼ਬਦ ਇੱਕ ਬਾਣੇ ਦੇ ਵਿੱਚ ਇੱਕ ਸਿੱਖ ਸਾਹਿਬ, ਸਿੰਘ ਸਾਹਿਬ ਬੋਲ ਰਹੇ ਨੇ। ਮਤਲਬ ਫਿਰ ਉਹਨੂੰ ਕਿਸ ਤਰ੍ਹਾਂ ਆਪਾਂ ਦੇਖਦੇ ਹਾਂ?
ਮੈਂ ਦੇਖੋ ਜੀ, ਸਾਡੇ ਤਰਨਾ ਦਲ ਦੇ ਜਿਹੜੇ ਮੁਖੀ ਹੈ ਬਾਬਾ ਗੁਰਵਿੰਦਰ ਸਿੰਘ ਜੀ, ਬਾਬਾ ਮੇਜਰ ਸਿੰਘ ਸੋਢੀ ਜੀ, ਬਾਕੀ ਜੋਗਾ ਸਿੰਘ ਵਡਾਲਾ ਜੀ, ਇਹਨਾਂ ਦੇ ਜਿਹੜੇ ਮੁਖੀ ਹੈ ਨਾ ਬੁੱਢਾ ਦਲ ਦੇ ਬਾਬਾ ਬਲਵੀਰ ਸਿੰਘ ਜੀ, ਇਹਨਾਂ ਨੂੰ ਮੇਰੀ ਬੇਨਤੀ ਹੈ ਵੀ ਆਹ ਜਿਹੜਾ ਬੰਦਾ ਸਿੱਖ ਕੌਮ ਦੇ ਉੱਤੇ ਜਿਹੜਾ ਲੱਚਰਤਾ ਫੈਲਾ ਰਿਹਾ ਹੈ, ਸਿੱਖ ਬਾਣਾ ਪਾ ਕੇ ਗੁਰੂ ਸਾਹਿਬ ਦਾ, ਪਹਿਲਾਂ ਇਹਨੂੰ ਭਾਲੋ, ਇਹਦੇ ਤੇ ਸੋਧਾ ਲਾਓ ਜੀ। ਪਹਿਲਾਂ ਤਾਂ ਇਹਨੂੰ ਕਹੋ ਵੀ ਤੇਰੇ ਕੋਲ ਕੀ ਹੱਕ ਆ ਬਈ, ਤੂੰ ਬਾਣਾ ਪਾ ਕੇ ਇਹੋ ਜਿਹੀਆਂ ਲੱਚਰਤਾ ਚੀਜ਼ਾਂ ਬੋਲ ਰਿਹਾ। ਲੱਚਰਤਾ ਨੂੰ ਤਾਂ ਕੰਮ ਕਰਦਾ ਸੀ, ਹੁਣ ਤੁਸੀਂ ਆਪ ਹੀ ਲੱਚਰਤਾ ਤੇ ਆ ਗਏ ਹੋ।
ਰਾਜੇ ਮਹਾਰਾਜਿਆਂ ਦੇ ਦਰਬਾਰਾਂ ਦੇ ਵਿੱਚ ਨਾਚ ਹੁੰਦੇ ਸੀ, ਡਾਂਸ ਹੁੰਦਾ ਸੀ, ਲੋਕ ਧੀਆਂ ਭੈਣਾਂ ਤੱਕ ਛੱਡੇ ਆਉਂਦੇ ਸੀ, ਜੰਗੀਰਾ ਲੈ ਲੈਂਦੇ ਸੀ। ਉਹ ਕੌਣ ਸੀ?
ਹਾਂ, ਉਹ ਵੀ ਪੰਜਾਬੀ ਸੀ ਸਰ। ਹਾਂ, ਉਹ ਵੀ ਪੰਜਾਬੀ ਸੀ ਸਰ। ਗੱਲ ਤਾਂ ਉਹ ਗੱਲ ਤੇ ਆਉਂਦੀ ਹੈ ਨਾ, ਗੱਲ ਤਾਂ
ਮਤਲਬ ਇਹ ਕੰਮ ਸ਼ੁਰੂ ਤੋਂ ਚੱਲਿਆ ਆ ਰਿਹਾ ਹੈ, ਕਹਿਣ ਦੀ ਮਤਲਬ ਇਹ ਹੈ
ਬਿਲਕੁਲ
ਜੀ।
ਮੈਂ ਇੱਕ ਗੱਲ ਤੁਹਾਨੂੰ ਕਹਿੰਦਾ ਸੀਗਾ ਕਿ ਜੇਕਰ ਤੁਹਾਨੂੰ ਇੰਨਾ ਲੱਗਦਾ ਸੀ ਤੁਸੀਂ ਮਾਰਨੀ ਸੀ ਤਾਂ ਫਿਰ ਤੁਸੀਂ ਘਰੇ ਜਾਂਦੇ, ਉਹਦੇ ਸਿੱਧੇ ਗੋਲੀ ਮਾਰਦੇ, ਉਹਨੂੰ ਮਾਰ ਦਿੰਦੇ। 3 ਘੰਟੇ ਤੁਸੀਂ ਉਹਨੂੰ ਤੋਰੀ ਫਿਰਦੇ ਰਹੇ ਹੋ ਬਠਿੰਡੇ ਦੇ ਵਿੱਚ ਗੱਡੀ 'ਚ ਪਾ ਕੇ, ਨਾਲੇ ਜਿਉਂਦੀ
ਮਾਮਲਾ ਵਿੱਚੋਂ ਕੁਝ ਹੋਰ ਹੈ, ਕਹਿਣ ਦਾ ਮਤਲਬ ਇਹ ਹੈ।
ਵਿੱਚੋਂ ਬਹੁਤ ਜੀ 182-83 ਕਿਲੋਮੀਟਰ ਪੈਂਦਾ ਲੁਧਿਆਣੇ ਤੋਂ ਬਠਿੰਡਾ। ਬਠਿੰਡੇ ਦੇ ਵਿੱਚ ਲਿਆ ਕੇ ਕਿਉਂ ਮਾਰਿਆ, ਉਹ ਵੀ ਕਮਰ ਕਸੇ ਨਾਲ
ਜੀ,
ਹਜ਼ੂਰੀ ਨਾਲ। ਫਿਰ ਉਹਨੂੰ ਤੁਸੀਂ ਗੱਡੀ ਲਾਤੀ।
ਮਤਲਬ ਇਹਦਾ ਮਤਲਬ ਇਹਨਾਂ ਦੀ ਜਿਹੜੀ ਗੱਲਬਾਤ ਹੈ ਪਹਿਲਾਂ ਤੋਂ ਮਿਲਦੇ ਗਿਲਦੇ ਨੇ। ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਵਿਸ਼ਵਾਸ ਦੇ ਵਿੱਚ ਹੀ ਉੱਥੇ ਗਈ ਸੀ, ਉਹਦੇ ਨਾਲ ਵਿਸ਼ਵਾਸਘਾਤ ਹੋਇਆ।
ਦੇਖੋ ਜੀ, ਹੁਣ ਮੈਂ ਇਹ ਕਹੂੰਗਾ ਇਹ ਕਿਹੜਾ ਯੋਧਾ ਬਈ, ਇਹ ਕਿਹੜੇ ਯੋਧੇ ਵਾਲਾ ਕੰਮ ਕੀਤਾ ਤੂੰ? ਇੱਕ ਲੜਕੀ ਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਉਹਦਾ ਵਿਸ਼ਵਾਸਘਾਤ ਕੀਤਾ ਕਿ ਕਤਲ ਕਰਤਾ ਹੈ। ਫਿਰ ਤੁਸੀਂ ਜਿਹੜਾ ਹਜ਼ੂਰੀ ਹੈ, ਜਿਹੜਾ ਕਮਰ ਕਸ਼ਾ ਹੈ, ਉਹਨੂੰ ਵੀ ਤੁਸੀਂ ਸਾੜਿਆ ਹੈ। ਇਹ ਬੇਅਦਬੀ ਨਹੀਂ? ਇੱਕ ਕਮਰ ਕਸੇ ਨੂੰ ਤੁਸੀਂ ਸਾੜਤਾ, ਬਾਅਦ ਚ ਲਿਆ ਕੇ ਵੀ ਮੁੱਦਾ ਹੀ ਖਤਮ ਕਰ ਦਈਏ, ਇਹ ਮੁੱਦੇ ਖਤਮ ਹੋਣ ਲੱਗੇ।
ਜੀ ਚੌਧਰੀ ਸਾਹਿਬ, ਜੇ ਗੰਦ ਦੀ ਗੱਲ ਕਹਿੰਦੇ ਆ ਵੀ ਆਪਣੇ ਲੱਚਰਤਾ ਦੀ ਗੱਲ ਕਰਦੇ ਆ, ਸਾਡੇ ਪੰਜਾਬੀ ਗਾਇਕ ਜਿਨ੍ਹਾਂ ਨੇ ਹਥਿਆਰਾਂ ਦੇ ਗਾਣੇ ਗਾਏ ਨੇ, ਬਹੁਤ ਲੱਚਰਤਾ ਵੀ ਫੈਲਾਈ ਹੈ, ਵੀਡੀਓ ਵੀ ਲੱਚਰਤਾ ਵਾਲੇ ਬਣਾਏ ਨੇ, ਫਿਲਮਾਂ ਵੀ ਬਣੀਆਂ ਨੇ, ਫਿਰ ਉਹ ਸਾਰਿਆਂ ਨੂੰ ਵੀ ਸੋਧਾ ਲੱਗੂਗਾ।
ਮੈਂ ਤਾਂ ਉਹੀ ਤਾਂ ਕਹਿੰਦਾ ਲਾਓ ਫਿਰ ਸੋਧਾ, ਤੁਸੀਂ ਤੁਹਾਡੇ 'ਚ ਤਾਕਤ ਹੈਗੀ, ਲੱਤਾਂ ਭਾਰ ਚੱਲਦੀਆਂ ਤਾਂ ਲਾਓ।
ਮੈਂ ਇੱਕ ਚੀਜ਼ ਕਹੂੰਗਾ ਜੀ ਵੀ ਧਰਮ ਪਰਿਵਰਤਨ ਕਰ ਰਹੇ ਆ ਲੋਕ, ਨਸ਼ਿਆਂ ਦੇ ਵਪਾਰੀ ਕਿੱਥੇ ਹੈ ਜਿਹੜੇ ਨਸ਼ਾ ਪੰਜਾਬ ਦੇ ਵਿੱਚ ਫੈਲਾਇਆ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਹ ਮੁਲਜ਼ਮ ਕਿੱਥੇ, ਅਸਲ ਮੁਲਜ਼ਮ? ਤੀਸਰੀ ਗੱਲ, ਪੰਜਾਬ ਦੇ ਪਾਣੀ ਦਾ ਜਿਹੜਾ ਮੁੱਦਾ ਉਹ ਕਿੱਥੇ ਹੈ? ਚੌਥੀ ਗੱਲ, ਬੰਦੀ ਸਿੰਘਾਂ ਦਾ ਮੁੱਦਾ ਕਿੱਥੇ ਗਿਆ? ਬੇਰੁਜ਼ਗਾਰੀ ਦਾ ਮੁੱਦਾ ਕਿੱਥੇ ਗਿਆ? ਉਹ ਪਟਿਆਲੇ ਦੇ ਵਿੱਚ ਕਰਨਲ ਦੀ ਕੁੱਟਮਾਰ ਦਾ ਮੁੱਦਾ ਕਿੱਥੇ ਗਿਆ? ਬਠਿੰਡੇ 'ਚ ਨਵਦੀਪ ਸਿੰਘ ਮੁੰਡਾ ਜਿਹੜਾ ਮਾਰਿਆ ਆਈਲੈਟਸ ਵਾਲਾ, ਉਹਦਾ ਮੁੱਦਾ। ਇਹਦਾ ਮਤਲਬ ਇਹ ਤਾਂ ਨਹੀਂ ਕਿਤੇ ਇਸ ਮੁੱਦੇ ਨੂੰ, ਸਾਰੇ ਮੁੱਦਿਆਂ ਨੂੰ ਦਬਾਉਣ ਦੀ ਖਾਤਰ ਇਹ ਮੁੱਦਾ ਖੜਾ ਕਰਤਾ ਇਸ ਬੰਦੇ ਨੇ, ਕਿਤੇ ਸਟੇਟ ਦਾ।
ਫਿਰ ਕੌਣ ਹੈ ਫਿਰ ਪਿੱਛੇ ਇਹਨਾਂ ਦੇ? ਇਹ ਸਾਰੇ ਮੁੱਦੇ ਫਿਰ ਸਰਕਾਰਾਂ ਨੂੰ ਦਿਖਦਾ ਨਹੀਂ ਵੀ ਬਾਕੀ ਮੁੱਦੇ ਨੇ ਜਿਹੜੇ ਉਹ ਲੋਕਾਂ ਨੂੰ ਵੀ ਦਿਖਦਾ, ਸਰਕਾਰਾਂ ਨੂੰ ਵੀ, ਫਿਰ ਇਹਨੂੰ ਹਵਾ ਕੌਣ ਦੇ ਰਿਹਾ?
ਹੁਣ ਇਹ ਤਾਂ ਹੁਣ ਜਦੋਂ ਅਰੈਸਟ ਹੋਊਗਾ ਫੇਰ ਹੀ ਪਤਾ ਲੱਗੂਗਾ ਜੀ। ਜਦੋਂ ਉਹਨਾਂ ਨੇ ਤਾਂ ਜੋ ਦੱਸਣਾ ਸੀ ਦੱਸਤਾ ਵੀ ਸਾਨੂੰ ਇਹ ਨਾਲ ਲੈ ਕੇ ਆਇਆ ਸੀ, ਇਹ ਪਿੱਛੋਂ ਆਇਆ, ਸਾਨੂੰ ਤਾਂ ਇਹ ਪਿੱਛੋਂ ਕੱਲਾ ਸਕਾਰਪੀਓ ਗੱਡੀ ਤੇ ਆਇਆ, ਕੱਲਾ ਸਕਾਰਪੀਓ ਪਹਿਲਾਂ ਉਹਨਾਂ ਨੂੰ ਭੇਜਤਾ ਸੀ ਇਹਨੇ ਵੀ ਤੁਸੀਂ ਲੈ ਜਾਓ।
ਚੌਧਰੀ ਸਾਹਿਬ, ਤੁਸੀਂ ਗੱਲ ਬੰਦੀ ਸਿੰਘਾਂ ਦੀ ਕਰੀ ਆ, ਪਾਣੀਆਂ ਦੀ ਕਰੀ ਆ, ਜਵਾਨੀ ਦੀ ਕੀਤੀ ਆ, ਨਸ਼ੇ ਦੀ ਕੀਤੀ ਆ। ਭਾਈ ਜੇ ਗੱਲ ਕਰੀਏ ਤਾਂ ਪਿਛਲੇ ਦਿਨੀ ਇੱਕ ਗਾਇਕ ਹੈ ਪਟਿਆਲੇ ਤੋਂ ਸੁਖਵੰਤ ਲਵਲੀ, ਉਹਨੇ ਬੜਾ ਵਧੀਆ ਗਾਣਾ ਗਾਇਆ, ਬੰਦੀ ਸਿੰਘਾਂ ਦੀ ਰਿਹਾਈ ਕਿਉਂ ਨਹੀਂ ਮਿਲਦੀ, ਲੁੱਚੇ ਸਾਧਾਂ ਨੂੰ ਪਰੋਲ ਮਿਲ ਜਾਂਦੀ ਆ, ਬੰਦੀ ਸਿੰਘਾਂ ਨੂੰ ਰਿਹਾਈ ਕਿਉਂ ਨਹੀਂ ਮਿਲਦੀ। ਉਹ ਜਿਹਨੇ ਚੰਗਾ ਗਾਇਆ, ਕੌਮ ਲਈ ਗਾਇਆ, ਉਹਦਾ ਸਤਿਕਾਰ ਨਹੀਂ ਕੋਈ ਕਰ ਰਿਹਾ। ਜਦੋਂ ਐਡੇ ਐਡੇ ਮੋਰਚੇ ਲੱਗੇ ਹੋਏ ਨੇ, ਕਿਹਨੇ ਉਹਨੂੰ ਸਨਮਾਨ ਕੀਤਾ, ਕਿਸੇ ਨੇ ਦੇਖਿਆ ਵੀ ਉਹਦਾ ਘਰ-ਬਾਰ ਕਿਵੇਂ ਚੱਲਦਾ? ਮਤਲਬ ਚੰਗਾ ਗਾਉਣ ਵਾਲਿਆਂ ਨੂੰ ਕੋਈ ਨਹੀਂ ਪੁੱਛਦਾ ਇੱਥੇ।
ਇਹ ਚੰਗਾ ਗਾਉਣ ਵਾਲਿਆਂ ਚੰਗਾ ਸੁਣਦੇ ਹੀ ਨਹੀਂ ਜੀ, ਇਹ ਤਾਂ ਸੁਣਦੇ ਅਸ਼ਲੀਲਤਾ। ਹੁਣ ਜਿਹੜਾ ਆ 4 ਲੱਖ ਫਾਲੋਅਰ ਹੈ, ਉਹ ਕਿਸੇ ਸਾਨੂੰ ਦੱਸਿਆ ਕਿਸੇ ਸਮਾਜ ਚਿੰਤਕ ਨੇ, ਕਿਸੇ ਬੁੱਧੀਜੀਵੀ ਬੰਦੇ ਨੇ ਦੱਸਿਆ, ਉਹ ਕਹਿੰਦੇ ਵੀ ਜਿਹਦੇ ਚ 30-32% ਤਾਂ ਬਜ਼ੁਰਗ ਹੈ, ਉਹਨੂੰ ਸੁਣਦੇ ਸੀ, ਨਾ ਫਾਲੋ ਕਰੋ, ਨਾ ਸੁਣੋ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਵੀ ਜੇ ਦਾਜ ਲੈਣਾ ਬੰਦ ਕਰ ਦਾਂਗੇ ਤਾਂ ਦੇਣਾ ਆਪੇ ਬੰਦ ਹੋ ਜਾਊਗਾ। ਜੇ ਅਸੀਂ ਗੰਦਾ ਸੁਣਾਂਗੇ ਨਹੀਂ, ਗੰਦਾ ਦੇਖਾਂਗੇ ਨਹੀਂ ਭਾਈ, ਤਾਂ ਕੋਈ ਨਹੀਂ ਇਹਨੂੰ ਪਰੋਸ ਸਕਦਾ। ਅਸੀਂ ਲੋਕ ਹੀ ਆ ਜਿਹੜੇ ਸਾਰਾ ਕੁਝ ਦੇਖਦੇ ਹਾਂ।
ਤੇ ਫਿਰ ਮਹਿਰੋਂ ਕਿਉਂ ਸੁਣਦਾ ਸੀ? ਇਹਨੇ ਵੀ ਕੀਤਾ ਸੀ, ਇਹ ਵੀ ਸੁਣਦਾ ਸੀ, ਜਿਹੜਾ ਇਹਦੇ ਕੋਲੇ ਆਉਂਦੀ ਸੀ ਇਹ ਸੁਣਦਾ ਹੀ ਸੀ। ਫਿਰ
ਮਤਲਬ ਉਹ 4 ਲੱਖ ਉਹ ਫਾਲੋਅਰ ਨੇ ਭਾਈ, ਅਸੀਂ ਉਹ ਲੋਕ ਆ। ਉਹ ਕਹਿਣ ਦਾ ਮਤਲਬ ਇਹ ਹੈ।
ਬਿਲਕੁਲ ਬਿਲਕੁਲ। ਦੇਖੋ ਜੀ, ਮੈਂ ਪੰਜਾਬੀਆਂ ਨੂੰ ਨਾ ਸ਼ਾਬਾਸ਼ ਦੇਣ ਲੱਗਾ ਜਿਹੜੇ ਪੋਸਟਾਂ ਪਾਉਂਦੇ ਆ, ਕੋਈ ਲਾਈ ਜਾਂਦਾ ਪੋਸਟਰ ਲਾਤਾ ਜੀ ਇੱਜ਼ਤਾਂ ਦੇ ਰਖਵਾਲੇ। ਆਹ ਇੱਜ਼ਤਾਂ ਦਾ ਰਖਵਾਲਾ ਯਾਰ, ਕਤਲ ਕਰ ਗਿਆ। ਗੁਰੂ ਸਾਹਿਬ ਨੇ ਤਾਂ ਕਿਹਾ ਨੱਥੇ ਤੇ ਬੱਚੇ ਤੇ ਲੇਡੀ ਤੇ ਵਾਰ ਨਹੀਂ ਕਰਨਾ। ਆਹ ਤਾਂ ਇਹਦਾ ਮਤਲਬ ਉਲਟ ਹੋ ਗਿਆ ਸਾਰਾ ਕੰਮ। ਇਹ ਸਿੱਖੀ ਦੀ ਪਰਿਭਾਸ਼ਾ, ਇਹ ਸਿੱਖ ਦੀ ਪਰਿਭਾਸ਼ਾ ਇੱਕ ਬਾਹਰਲੀਆਂ ਕੰਟਰੀਆਂ ਲਈ ਕਹਿੰਦੇ ਹੋਣਗੇ।
ਚੌਧਰੀ ਸਾਹਿਬ, ਪੰਜਾਬੀ ਦੀ ਗੱਲ ਕਰਦੇ ਆ, ਪੰਜਾਬੀ ਨੂੰ ਸੰਭਾਲ ਦੀ ਗੱਲ ਕਰਦੇ ਆ। ਕਈ ਜਗ੍ਹਾ ਤਾਂ ਹਲੇ ਵੀ ਸਾਡੇ ਕਹਿੰਦੇ ਵੀ ਗਿੱਧੇ ਪੈਂਦੇ ਨੇ, ਗਿੱਧੇ 'ਚ ਬੋਲੀਆਂ ਪੈਂਦੀਆਂ ਨੇ, ਜਿੱਥੇ ਨੌਜਵਾਨ ਮੁੰਡੇ, ਕੁੜੀਆਂ, ਬਜ਼ੁਰਗ ਗੰਦੀਆਂ ਬੋਲੀਆਂ ਪਾਉਂਦੇ ਨੇ, ਤੇ ਫਿਰ ਉਹ ਲੋਕ ਕੌਣ ਨੇ?
ਛਪਾਰ ਦੇ ਮੇਲੇ ਤੇ ਜਾ ਵੜੋ ਲੁਧਿਆਣੇ ਜੀ, ਕਿਤੇ ਮਕਬੂਲ ਜੀ ਜਾਇਓ, ਕਿਤੇ ਕਵਰ ਕਰਕੇ ਲਿਆਇਓ, ਉੱਥੇ ਦੀਆਂ ਬੋਲੀਆਂ ਲੱਚਰਤਾ ਹੀ ਹੈ।
ਬਜ਼ੁਰਗ ਪਾਈ ਜਾਂਦੇ ਆ, ਉਹ ਕੀ ਹੈ? ਉਹਨਾਂ ਨੂੰ ਸੋਧੇ।
ਜੀ, ਉਹੀ ਮੈਂ ਗੱਲ ਕਰਦਾ ਵੀ ਉੱਥੇ ਭਾਈ ਕੌਣ ਬੋਲੂਗਾ?
ਮੈਂ ਨਾ ਮਕਬੂਲ ਜੀ, ਪਹਿਲਾਂ ਤਾਂ ਮੈਂ ਸਾਡੇ ਪੰਜਾਬੀਆਂ ਨੂੰ ਮੈਂ ਸ਼ਾਬਾਸ਼ੀ ਦੇ ਦਿੰਦਾ ਆ, ਜਿਹੜੀਆਂ ਭੇਡਾਂ ਨੂੰ ਮੇਰੇ ਸ਼ਾਬਾਸ਼ ਹੈ ਤੁਹਾਨੂੰ ਵੀ ਬਹੁਤ ਵਧੀਆ ਕੀਤਾ ਤੁਸੀਂ।
ਜੀ
ਇੱਕ ਨਿਹੰਗ ਮਹਿਰੋਂ ਦੇ ਮੁੱਦੇ ਨੇ ਸਾਰੇ ਮੁੱਦੇ ਦਬਾ ਤੇ ਪੰਜਾਬ ਦੇ ਜਿਹੜੇ ਵਾਲੇ ਸੀ, ਉਹ ਸਾਰੇ ਦਬਾ ਗਏ।
ਜੀ ਜੀ।
ਤੇ ਮੈਂ ਤਾਂ ਇਹੀ ਕਹਿੰਦਾ ਵੀ ਹੁਣ ਕਿਹੜੇ ਯੋਧੇ 'ਚ ਨਾਂ ਦਈਏ ਜੀ ਇਹਦਾ? ਇਹ ਕਿਹੜੇ ਯੋਧੇ, ਜਨਾਨੀ ਮਾਰ ਯੋਧੇ 'ਚ ਦੇ ਦਈਏ? ਗੁਰੂ ਸਾਹਿਬ ਦੇ ਨਾਲ ਜਿੰਨੇ ਯੋਧੇ, ਉਹਨਾਂ ਨੇ ਤਾਂ ਕਿਤੇ ਜਨਾਨੀ ਦੇ ਹੱਥ ਨਹੀਂ ਚੱਕਿਆ ਸੀ।
ਜੀ, ਪਰ ਇਹਨੂੰ ਮਤਲਬ ਮੈਂ ਇਹ ਗੱਲ ਕਰਦਾ ਚੌਧਰੀ ਸਾਹਿਬ, ਇਹਨੂੰ ਸਿੱਖੀ ਦੀ ਗੱਲ ਕਰਦਾ, ਇਹ ਪੰਜਾਬ ਦੀ ਗੱਲ ਕਰਦਾ, ਗੱਲ ਕਿਸ ਚੀਜ਼ ਦੀ ਕਰਦਾ ਵੀ ਆਪਾਂ ਇਹ ਯੋਧਾ ਮੰਨੀਏ? ਮੈਨੂੰ ਇਹਦੇ ਥੋੜਾ ਜਿਹਾ ਚਾਨਣਾ ਪਾਓ।
ਇਹ ਕਿਸੇ ਸਿੱਖੀ ਦੀ ਗੱਲ ਨਹੀਂ ਕਰਦਾ ਜੀ, ਠੀਕ ਹੈ ਨੇ? ਬਹਿਰੂਪੀਆ ਬਣਿਆ ਫਿਰਦਾ ਇਹ। ਇਹ ਪਿੱਛੋਂ ਵੀ ਕਮਿਊਨਿਟੀ ਨਾਲ ਚਲੋ ਧਰਮ ਪਰਿਵਰਤਨ ਕਰ ਗਿਆ, ਪਰ ਜੇ ਤੂੰ ਆਹ ਕੰਮ ਕਰਨਾ ਤਾਂ ਉੱਧਰ ਕਰ ਲੈਂਦਾ, ਉਹ ਤੁਹਾਡੇ ਪਾਕਿਸਤਾਨ ਕਰੀ ਜਾਂਦੇ ਆ, ਆਹੀ ਕੰਮ ਕਰਦੇ ਆ ਉਹ। ਉੱਧਰ ਤਾਂ ਸਿੱਖੀ ਨੂੰ ਜ਼ਰੂਰ ਤੂੰ ਲਾਜ ਲਾਉਣੀ ਸੀ ਲਿਆ ਕੇ ਯਾਰ ਇਹਦੇ।
ਅੱਛਾ ਚੌਧਰੀ ਸਾਹਿਬ, ਲਾਸਟ 'ਚ ਇੱਕ ਮੇਰਾ ਸਵਾਲ ਹੈ, ਸਾਰਿਆਂ ਨੇ ਸੁਣ ਲਿਆ, ਪਰ ਆਪਾਂ ਨੂੰ ਵੀ ਲੋਕ ਕਈ ਗਾਲਾਂ ਕੱਢਣਗੇ, ਭਾਈ ਭੇਡ ਚਾਲ ਹੈ। ਕਈ ਲੋਕ ਬਾਅਦ ਦੇ ਵਿੱਚ ਹੀਰੋ ਬਣਾਉਂਦੇ ਨੇ ਪਹਿਲਾਂ, ਬਾਅਦ ਚ ਉਸੇ ਨੂੰ ਲੋਕ ਵਿਲਨ ਬਣਾਉਂਦੇ ਨੇ। ਸੱਚ ਤੱਕ ਕਈ ਵਾਰੀ ਅਸੀਂ ਪਹੁੰਚਦੇ ਨਹੀਂ, ਅਸੀਂ ਇੱਕ ਪਾਸਾ ਦੇਖ ਲੈਂਦੇ ਹਾਂ, ਦੂਜਾ ਪਾਸਾ ਕਈ ਵਾਰ ਦੇਖਦੇ ਨਹੀਂ। ਆਪਾਂ ਨੂੰ ਵੀ ਗਾਲਾਂ ਕੱਢਣਗੇ ਕਈ ਲੋਕ, ਪਰ ਮੈਂ ਇਹ ਕਹਿਣਾ ਜਿਹਨੇ ਆਪ ਕਦੇ ਗਲਤ ਕੰਮ ਕੋਈ ਕੀਤਾ ਨਹੀਂ, ਭਾਈ ਕਮੈਂਟਾਂ ਦੇ ਵਿੱਚ ਉਹੀ ਗੱਲ ਕਰੇ ਕਰੋ। ਚੌਧਰੀ ਸਾਹਿਬ
ਪੀੜ੍ਹੀ ਦੇ ਸੋਟਾ ਇਹਨਾਂ ਨੂੰ ਕੋਈ ਜਿਹਨੇ ਕਮੈਂਟ ਕੋਈ ਗੰਦਾ ਕਰਨਾ, ਉਹ ਪੀੜ੍ਹੀ ਥੱਲੇ ਆਪਦੇ ਸੋਟਾ ਮਾਰ ਲੇ, ਇੱਥੋਂ ਵੇਖ ਕੇ ਵੀ ਮੈਂ ਕੋਈ ਗਲਤ ਕੀਤਾ ਤਾਂ ਨਹੀਂਗਾ, ਫੇਰ ਜ਼ਰੂਰ ਕਮੈਂਟ ਕਰੋ ਮੇਰੇ ਵੀਡੀਓ ਤੇ।
ਜੀ। ਅੱਛਾ ਚੌਧਰੀ ਸਾਹਿਬ, ਲਾਸਟ ਸਵਾਲ ਹੈ, ਇਹ ਜਿਹੜੇ ਮਹਿਰੋਂ ਨੇ, ਅੰਮ੍ਰਿਤਪਾਲ ਮਹਿਰੋਂ ਨੇ, ਇਹ ਕੀ ਕੰਮ ਕਰਦੇ ਸੀ? ਜਿਵੇਂ ਬਾਬੇ ਨਾਨਕ ਨੇ ਉੱਤਮ ਖੇਤੀ ਲਿਖਿਆ ਵੀ ਪਹਿਲਾਂ ਆਪਾਂ ਭਾਈ ਕਮਾਈ ਕਰੀਏ, ਫਿਰ ਵੰਡ ਕੇ ਛਕੀਏ, ਵਾਹੀਏ ਖਾਈਏ, ਫਿਰ ਰਲ ਕੇ ਵੰਡ ਕੇ ਛਕੀਏ, ਪਰ ਇਹ ਕਿਹੜੇ ਸਿਧਾਂਤਾਂ ਦੇ ਚੱਲੇ ਹੋਏ ਨੇ ਤੇ ਕੰਮ ਕੀ ਕਰਦੇ ਨੇ, ਕੀ ਇਹਨਾਂ ਦਾ ਬਿਜ਼ਨਸ ਕੀ ਸੀ ਮਹਿਰੋਂ ਦਾ?
ਦੇਖੋ ਜੀ, ਫੋਰਚੂਨਰ ਗੱਡੀਆਂ ਤੇਲ ਕਿੱਥੋਂ ਪੈਂਦੇ, ਫੋਰਚੂਨਰ ਗੱਡੀਆਂ ਕਿੱਥੋਂ ਆਈਆਂ, ਅਸਲਾ ਕਿੱਥੋਂ ਆਇਆ? 10-12 ਲੱਖ ਲੈ ਕੇ ਜਿਹੜਾ ਇਹਨਾਂ ਦਾ ਟੋਲਾ ਸੀਗਾ ਨਿਹੰਗ ਸਿੰਘ ਦਾ, ਉਹ 10-12 ਚੱਲਦੇ, ਉਹਨਾਂ ਦੇ ਖਰਚੇ ਕਿੱਥੋਂ ਪੂਰੇ ਕਰਦੇ ਸੀ, ਤੇਲ ਕਿੱਥੋਂ ਪੂਰੇ ਕਰਦੇ ਸੀ, ਉਹ ਕਿੱਥੋਂ?
ਜੀ
ਨਾਨਕਸਰ ਠਾਠ ਕਲੇਰਾਂ ਵਾਲਾ ਮਸਲਾ ਦਬ ਕਿਉਂ ਗਿਆ? ਉਹ ਦੋ ਮੁੱਦੇ ਚੱਕੇ ਸੀ, ਦੋਨੇ ਦਬਾਤੇ। ਉਹ ਕਿਉਂ ਦਬੇ?
ਜੀ
ਉਹ ਸਿਰੇ ਕਿਉਂ ਨਾ ਲੱਗੇ?
ਜੀ
ਉਹ ਜਿਹੜੀ ਬਾਬੇ ਨੇ ਇੱਕ ਪਰਚਾ ਦਰਜ ਕਰਾਇਆ ਨੇ, ਉਹ ਵੀ ਗੱਲ ਦੀ ਹੱਡੀ ਬਣ ਗਈ, ਪਰਚਾ ਦਰਜ ਕਰਾਉਣਾ ਹੈ, ਉਹ ਲੇਡੀਜ਼ ਮੁੱਕਰ ਗਈ, ਕੀ ਕਰ ਲੋਗੇ ਉਹਦਾ? ਉਹ ਬਾਬਾ ਆਊਗਾ ਜ਼ਮਾਨਤ ਤੇ ਹੁਣ ਬਾਹਰ, ਉਹ ਬਾਨਾ ਨਹੀਂ ਵੀ ਪਾਊਗਾ ਇਹਦੇ ਤੇ।
ਜੀ।
ਤੇ ਮੈਂ
ਚੌਧਰੀ ਸਾਹਿਬ, ਬਿਲਕੁਲ ਤੁਹਾਡੀ ਗੱਲ ਸਹੀ ਹੈ। ਮੈਂ ਉਹੀ ਪੁੱਛਦਾ ਵੀ ਇਹ ਕੀ ਕੰਮ ਕੀ ਹੈ? ਇਹ ਸਿਰਫ ਬਾਣਾ ਪਾ ਕੇ ਕਈ ਆਪਾਂ ਦੇਖਦੇ ਆ ਵੀ ਕਈਆਂ ਨੇ ਕਿਹਾ ਵੀ 90, ਇੱਕ ਸਿੰਘ ਹੀ ਬੋਲ ਰਹੇ ਨੇ ਵੀ 90% ਨੇ ਜਿਹੜੇ ਬਿਲਕੁਲ ਇੱਧਰ ਕੋਈ ਕੰਮ ਨਹੀਂ ਕਰਦੇ, ਕੋਈ ਕਾਰੋਬਾਰ ਨਹੀਂ, ਸਿਰਫ ਕਹਿੰਦੇ ਆ ਵੀ ਚੱਕ ਕੇ ਆਪਾਂ ਨਿਹੰਗ ਬਣ ਜੰਨੇ ਆ, ਕੋਈ ਪੁੱਛੂਗਾ ਨਹੀਂ, ਕਿਸੇ ਨੂੰ ਡਰਾ ਲਓ, ਧਮਕਾ ਲਓ। ਪਹਿਲੇ ਸਮਿਆਂ ਦੇ ਵਿੱਚ ਕਿਸੇ ਦਾ ਕੱਕ ਅੰਡਾ ਵੱਢ ਲਿਆ ਜਾਂ ਕੁਛ ਵੱਢ ਲਿਆ, ਵੀ ਅੱਜ ਵੀ ਕਈ ਲੋਕ ਐਸੇ ਹੈਗੇ ਨੇ ਜਿਹੜੇ ਸਿਰਫ ਬਾਣਾ ਪਾ ਕੇ ਬਾਣੇ ਨੂੰ ਵੀ ਬਦਨਾਮ ਕਰ ਰਹੇ ਨੇ।
ਦੇਖੋ ਜੀ, ਡਰਾਉਂਦੇ ਆ ਇਹ।
ਇਹ ਉਹਦੇ ਹੁਣ ਮੰਗੂ ਭੱਟ ਦਾ ਲੈ ਲਓ, ਤੇ ਲੁਧਿਆਣੇ ਜਿਹੜਾ ਮੰਗੂ ਭੱਟ ਨਹੀਂ ਸੀ, ਉਹਦੇ ਮੈਂ ਵੀਡੀਓ ਦੇ ਖਿਲਾਫ ਕੀਤੀ, ਮੈਂ ਕਿਹਾ ਮੰਗੂ ਤੇਰਾ ਠੱਪ ਹੋ ਗਿਆ ਕੰਮ। ਉਹ ਬੰਦਾ ਕੀ ਕਰਦਾ ਸੀ? ਪਬਲਿਸਿਟੀ ਕਰਦਾ ਸੀ। ਹੁਣ ਇਹ ਵੀ ਪਬਲਿਸਿਟੀ ਕਰ ਰਿਹਾ ਹੈ ਤੇ ਲੋਕ ਇਹਨੂੰ ਅਕਾਲ ਤਖਤ ਸਾਹਿਬ ਦਾ ਕਹਿੰਦੇ ਜੀ ਇਹਨੂੰ ਜਥੇਦਾਰ ਲਾ ਦਿਓ ਜੀ, ਤੇ ਫਿਰ ਕੀ ਭਾਅ ਵਿਕੂਗੀ? ਅਜੇ ਤਾਂ ਇਹਦੇ ਕੋਲ ਪਾਵਰ ਹੈ ਨਹੀਂ। ਜੇਕਰ ਇਹਦੇ ਕੋਲ ਪਾਵਰ ਦੇਤੀ ਫਿਰ ਕੀ ਭਾਅ ਵਿਕੂਗੀ? ਇਹਨਾਂ ਨੇ ਤਾਂ ਕੀੜੇ ਮਕੌੜੇ ਸਮਝੂਗਾ ਲੋਕਾਂ ਨੂੰ ਇਹ।
ਜੀ, ਇਹ ਤਾਂ ਬਹੁਤ ਵੱਡੀ ਗੱਲ ਲੋਕ ਕਰਦੇ ਨੇ, ਹਲੇ ਸੋਚਦੇ ਨਹੀਂ, ਸਮਝਦੇ ਨਹੀਂ। ਅਕਾਲ ਤਖਤ ਸਾਹਿਬ ਦਾ ਜਥੇਦਾਰ ਇੱਕ ਕੌਮ ਦੀ ਨੁਮਾਇੰਦਗੀ ਪੂਰੀ ਵਰਲਡ ਦੇ ਵਿੱਚ ਕਰਨੀ ਹੈ, ਕੋਈ ਛੋਟੀ ਮੋਟੀ ਗੱਲ ਨਹੀਂ, ਇਹ ਤਾਂ ਸੋਚਣਾ ਪਊਗਾ। ਇਹ ਹੁਣ ਭਾਈ ਸਾਡੇ ਲੋਕ ਨੇ ਜਿਹੜੇ ਸਮਝਦਾਰ ਨੇ, ਸਮਾਂ ਪਾ ਕੇ ਸਾਰੇ ਸੱਚ ਸਾਹਮਣੇ ਆ ਜਾਣਗੇ। ਥੋੜਾ ਸਮਾਂ ਦੇਣਾ ਚਾਹੀਦਾ ਆਪਾਂ ਨੂੰ, ਇੱਕ ਤਰਫ ਕੋਈ ਐਲਾਨ ਨਹੀਂ ਕਰ ਦੇਣਾ ਚਾਹੀਦਾ। ਮੈਂ ਇਹ ਨਹੀਂ ਕਹਿੰਦਾ ਲੱਚਰਤਾ ਦੇ ਅਸੀਂ ਸਾਰੇ ਖਿਲਾਫ ਹੈ, ਇਹ ਕਮਲ ਕੌਰ ਜੋ ਕਰਦੀ ਸੀ ਸਹੀ ਨਹੀਂ ਕਰਦੀ ਸੀ, ਪਰ ਕੀ ਚੌਧਰੀ ਸਾਹਿਬ ਉਹਨੂੰ ਮਾਰਨਾ ਇਹ ਇੱਕ ਲਾਸਟ ਚੁਆਇਸ ਸੀਗੀ ਵੀ ਇਦਾਂ ਹੀ ਹੋਣਾ ਚਾਹੀਦਾ ਸੀ?
ਮੈਂ ਉਹੀ ਆਪਾਂ ਉਸੇ ਗੱਲ ਤੇ ਆਪਾਂ ਘੁਮਾ ਕੇ ਲਿਆਉਣੇ ਜੀ ਵੀ ਇਹਨੂੰ ਮਾਰਨਾ ਕਿਉਂ ਜ਼ਰੂਰੀ ਸੀ? ਇਹ ਕੀ ਸੀ ਇਹੋ ਜਿਹਾ? ਇਹਦੇ ਮੋਬਾਈਲਾਂ ਦੇ ਵਿੱਚ ਕੀ ਸੀ ਇਹੋ ਜਿਹਾ? ਇਹਦੇ ਪਾਸਪੋਰਟ ਕਿਹਦੀਆਂ ਐਂਟਰੀਆਂ ਸੀ ਜਿੱਥੇ ਬਾਹਰ ਕਿਤੇ ਘੁੰਮਣ ਘਾਮਣ ਜਾਂਦੀ ਸੀ, ਉਹ ਐਂਟਰੀਆਂ ਕੀ ਸੀ? ਇਹ ਬਹੁਤ ਵੱਡਾ ਮਸਲਾ ਹੈ।
ਠੀਕ ਹੈ ਚੌਧਰੀ ਸਾਹਿਬ, ਅਹਿਮ ਵਿਸ਼ੇ ਤੇ ਗੱਲਬਾਤ ਕਰਨ ਲਈ ਸ਼ੁਕਰੀਆ।
Thank you.